ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਬਹੁਤ ਹੀ ਸੋਹਣੀ ਕਹਾਣੀ ਜੈਮਲ ਸਿੰਘ ਗਰੇਵਾਲ ਦਾ ਭਾਗ ਦੂਜਾ ਤੇ ਆਖਰੀ ਸੁਣਾਂਗੇ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਗੁਰੂ ਘਰ ਤੋਂ ਬਾਣੀ ਸਵੇਰ ਦੀ ਖਾਮੋਸ਼ੀ ਵਿੱਚ ਸਪਸ਼ਟ ਸੁਣ ਰਹੀ ਸੀ। ਜੈਮਲ ਜੋ ਰਾਤ-ਰਾਤ ਭਰ ਨਹੀਂ ਸੀ ਸੌਂਦਾ, ਦਵਾਈ ਦੇ ਨਸ਼ੇ ਵਿੱਚ ਘੂਕ ਸੁੱਤਾ ਪਿਆ ਸੀ। ਬੀਰੋ ਉੱਠ ਖੜ੍ਹੀ ਸੀ। ਦੋਵੇਂ ਹੱਥ ਜੋੜ ਰੱਬ ਦਾ ਸ਼ੁਕਰੀਆ ਕਰਦੀ ਨੇ ਆਪਣੇ ਤਾਏ ਦੇ ਚਿਹਰੇ ਵੱਲ ਤੱਕਿਆ। ਫਿਰ ਮਨ ਹੀ ਮਨ ਵਿੱਚ ਰੱਬ ਨਾਲ ਗੱਲਾਂ ਕਰਦੀ ਕਹਿਣ ਲੱਗੀ, ਰੱਬਾ, ਤੂੰ ਵੀ ਚੰਗਿਆਂ ਦੇ ਹੀ ਇਮਤਿਹਾਨ ਲੈਂਦਾ। ਹਾੜਾ ਹੁਣ ਹੋਰ ਨਾ ਕੋਈ ਦੁੱਖ ਦੇਵੀਂ ਇਸ ਦਰਵੇਸ਼ ਨੂੰ। ਬੀਰੋ ਨੂੰ ਅੱਜ ਵੀ ਚੰਗੀ ਤਰ੍ਹਾਂ ਯਾਦ ਸੀ, ਜਦੋਂ ਛੋਟੀ ਜਿਹੀ ਆਪਣੇ ਤਾਏ ਦੇ ਘਰੇ ਖੇਡਣ ਆਉਂਦੀ ਹੁੰਦੀ ਸੀ ਤਾਂ ਜੈਮਲ ਨੇ ਤਾਈ ਨੂੰ ਕਹਿ ਕੇ ਉਸ ਦੀਆਂ ਗੁੱਤਾਂ ਖੋਲ੍ਹ ਜੂੜਾ ਕਰਵਾ ਦੇਣਾ, ਰੌਸ਼ਨ ਵੀਰ ਦਾ ਛੋਟੇ ਹੁੰਦੇ ਦਾ ਕੁੜਤਾ ਪਜਾਮਾ ਪਵਾ ਦੇਣਾ, ਫਿਰ ਲਾਡੀਆਂ ਕਰਦੇ ਨੇ ਆਪਣੇ ਸਿਰ ਤੋਂ ਪਰਨਾ ਲਾਹ ਕੇ ਉਸਦੇ ਸਿਰ ਤੇ ਬੰਨ੍ਹ ਦੇਣਾ। ਫਿਰ ਸਾਰਿਆਂ ਨੂੰ ਕਹਿਣਾ, ਖਬਰਦਾਰ ਕਿਸੇ ਨੇ ਮੇਰੇ ਪੁੱਤ ਨੂੰ ਬੀਰੋ ਕਿਹਾ, ਛੋਟੇ ਸਰਦਾਰ ਜੀ ਕਹਿਣਾ ਬਈ ਸਭ ਨੇ। ਬੀਰੋ ਦਾ ਪਿਓ ਗੁਰਮੇਲ ਬੀਰੋ ਦੇ ਜਨਮ ਤੋਂ ਕੁਝ ਸਾਲ ਬਾਅਦ ਦੁਬਈ ਕੰਮਕਾਰ ਕਰਨ ਚਲਿਆ ਗਿਆ ਸੀ। ਪਿੱਛੋਂ ਜੈਮਲ ਨੇ ਬਹੁਤ ਲਾਡ ਲਡਾਇਆ ਕਰਨਾ ਬੀਰੋ ਨਾਲ। ਰੌਸ਼ਨ ਤੇ ਬੀਰੋ ਵਿੱਚ ਕਦੇ ਫਰਕ ਨਹੀਂ ਸੀ ਰੱਖਿਆ ਉਸਨੇ। ਜੋ ਕੁਝ ਰੌਸ਼ਨ ਲਈ ਲੈ ਕੇ ਆਉਣਾ, ਉਹੀ ਬੀਰੋ ਲਈ ਵੀ ਜ਼ਰੂਰ ਲੈ ਕੇ ਆਉਣਾ। ਜਗੀਰੋ ਵੀ ਸੁਭਾਅ ਦੀ ਬਹੁਤ ਚੰਗੀ ਸੀ। ਉਸਨੇ ਵੀ ਬੀਰੋ ਸਾਰਾ ਦਿਨ ਗੋਦੀ ਚੁੱਕੀ ਰੱਖਣੀ। ਜੇ ਬੀਰੋ ਨੇ ਆ ਜਾਣਾ ਤਾਂ ਜਗੀਰੋ ਨੇ ਰੌਸ਼ਨ ਤੇ ਬੀਰੋ ਨੂੰ ਇੱਕੋ ਥਾਲੀ ਵਿੱਚ ਰੋਟੀ ਪਾ ਕੇ ਦੇਣੀ। ਯਾਦਾਂ ਵਿੱਚ ਖੋਈ ਬੀਰੋ ਰਸੋਈ ਵਿੱਚ ਚਾਹ ਚੜ੍ਹਾ ਕੇ ਪਾਣੀ ਦਾ ਗਲਾਸ ਲੈ ਕੇ ਜੈਮਲ ਨੂੰ ਜਗਾਉਣ ਆਈ। ਉੱਠੋ ਤਾਇਆ ਜੀ, ਪਾਣੀ ਪੀ ਲਵੋ, ਚਾਹ ਵੀ ਬਣ ਚੱਲੀ ਹੈ, ਉੱਠੋ ਜੀ ਉੱਠੋ। ਬੀਰੋ ਦੀ ਰਸ ਭਰੀ ਆਵਾਜ਼ ਸੁਣ ਜੈਮਲ ਉੱਠ ਖੜ੍ਹਿਆ। ਲਿਆ ਫੜਾ ਧੀਏ। ਅਜੇ ਜੈਮਲ ਪਾਣੀ ਪੀ ਹੀ ਰਿਹਾ ਸੀ, ਬੀਰੋ ਚਾਹ ਵੀ ਲੈ ਆਈ। ਜੈਮਲ ਚਾਹ ਦਾ ਗਲਾਸ ਫੜ ਕੇ ਬੋਲਿਆ, ਦੇਖ ਲੈ ਧੀਏ ਕੁਦਰਤ ਦੇ ਨਿਯਮ, ਕੰਮ ਕਰਨ ਲੱਗਿਆ ਕਾਦਰ ਖੜਾਕਾ ਵੀ ਨਹੀਂ ਕਰਦਾ। ਰਾਤ ਤੋਂ ਸਵੇਰ ਹੋ ਗਈ ਸੁੱਤਿਆਂ ਨੂੰ, ਪਤਾ ਵੀ ਨਹੀਂ ਲੱਗਿਆ। ਬੰਦੇ ਨੇ ਭੋਰਾ ਕੰਮ ਕਰਨਾ ਹੋਵੇ, ਅਸਮਾਨ ਸਿਰ ਤੇ ਚੁੱਕ ਲੈਂਦਾ। ਧੀਏ, ਇੱਕ ਹੋਰ ਵੱਡੀ ਗੱਲ ਇਹ ਹੈ, ਨਾ ਗਲਤੀ ਕਰਦਾ, ਨਾ ਟਾਈਮ ਬੇਟਾਈਮ ਕਰਦਾ। ਤੇਰੀ ਤਾਈ ਵੇਲੇ ਹੀ ਦੇਖ ਲੈ, ਜਿੰਨੇ ਸਾਹ ਦਿੱਤੇ ਸੀ ਪੂਰੇ ਹੁੰਦੇ ਸਾਰ ਲੈ ਗਿਆ। ਥੋੜ੍ਹੇ ਨੱਕ ਰਗੜੇ ਕਿਤੇ, ਕੋਈ ਚੌਖਟ ਨਹੀਂ ਛੱਡੀ। ਮੈਂ ਤਾਂ ਹਰ ਥਾਂ ਇਹੋ ਅਰਦਾਸ ਕਰਦਾ ਰਿਹਾ ਬਈ ਮੈਨੂੰ ਲੈ ਜਾ ਜਗੀਰੋ ਦੀ ਥਾਂ। ਬੱਚਿਆਂ ਨੂੰ ਮਾਂ ਦੀ ਬਹੁਤੀ ਲੋੜ ਹੁੰਦੀ ਹੈ। ਇੱਕ ਨਹੀਂ ਮੰਨੀ ਪਤੰਦਰ ਨੇ, ਆਪਣੀ ਮਰਜ਼ੀ ਦਾ ਮਾਲਕ ਹੈ, ਕੀ ਕਹਿ ਸਕਦੇ ਹਾਂ। ਦਿਨ ਲੰਘਦੇ ਗਏ, ਵਿੱਚ ਰੌਸ਼ਨ ਦਾ ਫੋਨ ਆ ਜਾਣਾ ਤਾਂ ਜੈਮਲ ਨੂੰ ਸਹਾਰਾ ਜਿਹਾ ਹੋ ਜਾਣਾ। ਅੱਜ ਸਵੇਰੇ ਰੌਸ਼ਨ ਦਾ ਫੋਨ ਆਇਆ ਤਾਂ ਉਸਨੇ ਦੱਸਿਆ ਕਿ ਹਸਪਤਾਲ ਵਿੱਚ ਆਂ, ਜਸਲੀਨ ਨੂੰ ਦਾਖਲ ਕਰ ਲਿਆ ਡਾਕਟਰ ਨੇ। ਕਿਸੇ ਵੀ ਵਕਤ ਘਰ ਵਿੱਚ ਨਵੇਂ ਮਹਿਮਾਨ ਦੀ ਆਮਦ ਹੋਣ ਵਾਲੀ ਸੀ।
ਜੈਮਲ ਨੇ ਰੌਸ਼ਨ ਨੂੰ ਬਹੁਤ ਹੌਸਲਾ ਦਿੱਤਾ। ਆਪ ਨੂੰ ਘਬਰਾਈ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਕੀ ਕਰੇ। ਉਸ ਨੂੰ ਯਾਦ ਆ ਰਿਹਾ ਸੀ ਜਦੋਂ ਜਗੀਰੋ ਦੇ ਰੌਸ਼ਨ ਹੋਣ ਵਾਲਾ ਸੀ ਤਾਂ ਉਹ ਹਰ ਦੂਜੇ ਤੀਜੇ ਦਿਨ ਜਗੀਰੋ ਨੂੰ ਡਾਕਟਰ ਕੋਲ ਲੈ ਜਾਂਦਾ ਸੀ। ਡਾਕਟਰ ਸਾਹਿਬ, ਇੱਕ ਵਾਰ ਦੇਖ ਲੈ, ਸਭ ਠੀਕ ਹੈ। ਡਾਕਟਰ ਨੇ ਵੀ ਮਜ਼ਾਕ ਵਿੱਚ ਕਹਿ ਦਿੱਤਾ ਸੀ, ਅਖੇ ਸ਼ੁਕਰ ਕਰੋ ਇਹ ਤਾਂ ਜਗੀਰੋ ਦੇ ਬੱਚਾ ਹੋਣਾ ਹੈ, ਜੇ ਕਿਤੇ ਜੈਮਲ ਦੇ ਹੋਣਾ ਹੁੰਦਾ ਤਾਂ ਇਹ ਤਾਂ ਨਹੀਂ ਸੀ ਘਰ ਜਾਂਦਾ, ਇੱਥੇ ਹੀ ਮੰਜਾ ਡਾਹ ਲੈਣਾ ਸੀ ਇਹਨੇ ਤਾਂ। ਸ਼ੁਰੂ ਤੋਂ ਹੀ ਜਲਦੀ ਘਬਰਾ ਜਾਂਦਾ ਸੀ ਜੈਮਲ। ਕਿਸੇ ਦਾ ਵੀ ਦੁੱਖ ਦੇਖ ਨਹੀਂ ਸੀ ਪਾਉਂਦਾ ਜੈਮਲ। ਕੰਧ ਉੱਪਰ ਦੀ ਆਵਾਜ਼ ਮਾਰੀ ਜੈਮਲ ਨੇ, ਬੀਰੋ ਪੁੱਤ, ਬੀਰੋ ਕਿੱਥੇ ਆ? ਜਲਦੀ ਦੇਣੀ ਆ ਜਾ ਪੁੱਤ। ਬੀਰੋ ਬੋਲੀ, ਕੀ ਹੋ ਗਿਆ ਤਾਇਆ ਜੀ? ਪੁੱਤ, ਤੇਰੇ ਵੀਰੇ ਦਾ ਫੋਨ ਆਉਣ ਵਾਲਾ ਹੈ, ਜੈਮਲ ਨੇ ਜਵਾਬ ਦਿੱਤਾ। ਬੀਰੋ ਉਸੇ ਪੈਰ ਭੱਜ ਕੇ ਆ ਗਈ। ਤੇਰੀ ਭਾਬੀ ਨੂੰ ਡਾਕਟਰ ਨੇ ਦਾਖਲ ਕਰ ਲਿਆ ਪੁੱਤ, ਤੇਰਾ ਵੀਰਾ ਘਬਰਾਇਆ ਹੋਇਆ ਫੋਨ ਕਰੀ ਜਾਂਦਾ ਹੈ। ਪੁੱਤ, ਮੇਰੇ ਤਾਂ ਹੱਥ ਪੈਰ ਕੰਬਣ ਲੱਗ ਪੈਂਦੇ ਨੇ ਫੋਨ ਦੀ ਆਵਾਜ਼ ਸੁਣ ਕੇ। ਘਬਰਾਹਟ ਜੈਮਲ ਦੀ ਆਵਾਜ਼ ਵਿੱਚ ਸਾਫ਼ ਸੁਣ ਰਹੀ ਸੀ। ਫਿਰ ਫੋਨ ਆ ਗਿਆ ਤਾਂ ਜੈਮਲ ਕਹਿੰਦਾ, ਚੱਕ ਤੂੰ ਹੀ ਚੱਕ ਬੀਰੋ। ਬੀਰੋ ਨੇ ਫੋਨ ਕੰਨ ਨੂੰ ਲਾਇਆ ਤਾਂ ਗੱਲ ਸੁਣ ਕੇ ਜ਼ੋਰ-ਜ਼ੋਰ ਦੀ ਉਛਲਣ ਲੱਗ ਪਈ। ਵਧਾਈਆਂ ਵੀਰੇ ਵਧਾਈਆਂ, ਉਹ ਮੈਂ ਭੂਆ ਬਣ ਗਈ, ਤਾਇਆ ਜੀ ਤੁਸੀਂ ਦਾਦਾ ਬਣ ਗਏ, ਨੰਨੀ ਪਰੀ ਆ ਗਈ ਆਪਣੇ ਘਰੇ। ਜੈਮਲ ਦੀਆਂ ਅੱਖਾਂ ਭਰ ਆਈਆਂ। ਬਹੁਤ ਦੇਰ ਬਾਅਦ ਖੁਸ਼ੀ ਦੇ ਹੰਝੂ ਆਏ ਸੀ ਜੈਮਲ ਦੀਆਂ ਅੱਖਾਂ ਵਿੱਚ। ਜੈਮਲ ਨੇ ਫੋਨ ਤੇ ਪੁੱਛਿਆ, ਪੁੱਤ ਜਸਲੀਨ ਤੇ ਬੱਚਾ ਠੀਕ ਨੇ? ਪੁੱਤ ਹੁਣ ਤੁਸੀਂ ਜਲਦੀ ਦੇਣੀ ਘਰ ਆ ਜਾਵੋ, ਹੁਣ ਨਹੀਂ ਹੋਰ ਸਬਰ ਹੁੰਦਾ। ਬੀਰੋ ਨੂੰ ਫੋਨ ਫੜਾ ਕੇ ਜਗੀਰੋ ਦੀ ਤਸਵੀਰ ਕੋਲ ਜਾ ਖੜਿਆ। ਜਗੀਰੋ ਵਧਾਈਆਂ ਤੈਨੂੰ, ਪੋਤੀ ਹੋਈ ਐ, ਤੂੰ ਦਾਦੀ ਬਣ ਗਈ। ਰੌਸ਼ਨ ਦੱਸਦਾ ਸੀ ਕਿ ਜਮਾ ਮੰਮੀ ਵਰਗੀ ਐ। ਅੱਜ ਰੌਸ਼ਨ ਦੇ ਘਰ ਬੱਚਾ ਹੋਏ 3 ਮਹੀਨੇ ਲੰਘ ਗਏ ਸਨ। ਜਦੋਂ ਵੀ ਜੈਮਲ ਨੇ ਪੁੱਛਣਾ ਕਦੋਂ ਆ ਰਹੇ ਹੋ ਪੁੱਤ, ਰੌਸ਼ਨ ਨੇ ਕਹਿ ਦੇਣਾ, ਪਾਪਾ ਜੀ ਅਜੇ ਬੇਬੀ ਬਹੁਤ ਛੋਟੀ ਹੈ। ਅੱਜ ਵੀ ਜਦੋਂ ਰੌਸ਼ਨ ਦਾ ਫੋਨ ਆਇਆ ਤਾਂ ਜੈਮਲ ਨੇ ਕਿਹਾ, ਪੁੱਤ ਹੁਣ ਹੋਰ ਸਬਰ ਨਹੀਂ ਹੁੰਦਾ, ਤੂੰ ਨਾ ਲੰਬੀ ਸਾਰੀ ਛੁੱਟੀ ਲੈ ਕੇ ਆ ਜਾ। ਰੌਸ਼ਨ ਕੁਝ ਦੇਰ ਰੁਕ ਕੇ ਬੋਲਿਆ, ਪਾਪਾ ਜੀ ਹੁਣ ਤਾਂ ਇੰਡੀਆ ਗਰਮੀ ਬਹੁਤ ਹੋ ਗਈ ਹੋਣੀ ਹੈ, ਮੱਖੀ ਮੱਛਰ। ਓਏ ਕੰਜਰਾ, ਤੈਨੂੰ ਵੀ ਤਾਂ ਤੇਰੀ ਮਾਂ ਨੇ ਇੱਥੇ ਹੀ ਪਾਲਿਆ ਸੀ, ਅਸੀਂ ਬੰਦੇ ਨਹੀਂ ਹੋਏ, ਅਸੀਂ ਵੀ ਤਾਂ ਇੱਥੇ ਹੀ ਰਹਿੰਦੇ ਆ। ਖਿੱਝ ਗਿਆ ਸੀ ਕਿਤੇ ਜੈਮਲ ਰੋਜ਼ ਦੀਆਂ ਮਿੰਨਤਾਂ ਤੋਂ। ਤੂੰ ਆ ਤਾਂ ਸਹੀ, ਤੇਰੇ ਕਮਰੇ ਵਿੱਚ ਏਸੀ ਲਗਵਾ ਦੇਣਾ ਤੇਰੇ ਆਉਣ ਤੋਂ ਪਹਿਲਾਂ ਪਹਿਲਾਂ। ਰੌਸ਼ਨ ਨੇ ਹਾਮੀ ਭਰਦਿਆਂ ਕਿਹਾ, ਠੀਕ ਹੈ ਪਾਪਾ ਜੀ, ਅੱਜ ਸ਼ਾਮ ਨੂੰ ਟਿਕਟ ਬੁੱਕ ਕਰਕੇ ਦੱਸਦਾ। ਖੁਸ਼ੀ ਦੀ ਲਹਿਰ ਦੌੜ ਗਈ ਸੀ ਜੈਮਲ ਦੇ ਸਰੀਰ ਵਿੱਚ। ਖੁਸ਼ੀ ਦੀ ਗੱਲ ਹੋਵੇ ਤੇ ਜੈਮਲ ਬੀਰੋ ਤੇ ਜਗੀਰੋ ਨੂੰ ਨਾ ਦੱਸੇ, ਇਹ ਕਿਵੇਂ ਹੋ ਸਕਦਾ ਹੈ? ਫੋਨ ਰੱਖ ਕੇ ਝੱਟ ਜਗੀਰੋ ਦੀ ਤਸਵੀਰ ਕੋਲ ਜਾ ਖੜਿਆ ਜੈਮਲ। ਜਗੀਰ ਕੌਰੇ, ਤੇਰਾ ਪੁੱਤ ਆ ਰਿਹਾ ਵਿਦੇਸ਼ੋਂ, ਸੁਣ ਕੇ ਖੁਸ਼ ਤਾਂ ਬਹੁਤ ਹੋਵੇਂਗੀ ਤੂੰ, ਨਾਲ ਤੇਰੀ ਪੋਤੀ ਵੀ ਆ ਰਹੀ ਹੈ। ਆਪਣੇ ਚਾਅ ਪੂਰੇ ਕਰਨੇ ਆ ਆਪਾਂ ਨੇ ਇਸ ਵਾਰ, ਸਾਰੇ ਸ਼ਗਨ ਮਨਾ ਲਵੀਂ ਜਿਹੜੇ ਜਿਹੜੇ ਵੀ ਤੇਰੇ ਦਿਲ ਵਿੱਚ ਨੇ, ਕੋਈ ਕਸਰ ਨਾ ਛੱਡੀਂ। ਤੇਰੀ ਬਹੁਤ ਦੇਰ ਦੀ ਰੀਝ ਸੀ, ਆਪਾਂ ਘਰੇ ਅਖੰਡ ਪਾਠ ਕਰਾਉਣਾ ਹੈ।
ਰੱਬ ਭਾਗਾਂ ਵਾਲਾ ਦਿਨ ਲਿਆਵੇ, ਜ਼ਰੂਰ ਕਰਾਵਾਂਗੇ। ਬਹੁਤ ਦਿਨਾਂ ਬਾਅਦ ਅੱਜ ਫੇਰ ਜੈਮਲ ਤਸਵੀਰ ਨਾਲ ਗੱਲਾਂ ਕਰ ਰਿਹਾ ਸੀ ਤੇ ਜਗੀਰੋ ਦੇ ਜਵਾਬ ਵੀ ਬੋਲ ਰਿਹਾ ਸੀ। ਜਗੀਰੋ: ਇਹ ਤਾਂ ਬਹੁਤ ਸੋਹਣੀ ਖ਼ਬਰ ਸੁਣਾਈ ਹੈ ਰੌਸ਼ਨ ਦੇ ਪਾਪਾ। ਅੱਖਾਂ ਤਰਸ ਗਈਆਂ ਦੇਖਣ ਨੂੰ ਉਹਨਾਂ ਨੂੰ। ਜੇ ਹੋ ਸਕੇ ਤਾਂ ਹੁਣ ਉਹਨਾਂ ਨੂੰ ਵਾਪਸ ਨਾ ਜਾਣ ਦਈਓ। ਬੱਚੇ ਘਰੋਂ ਕਾਹਦੇ ਗਏ ਨੇ, ਘਰ ਦੀਆਂ ਰੌਣਕਾਂ ਵੀ ਨਾਲ ਹੀ ਲੈ ਗਏ ਨੇ। ਇਸ ਉਮਰੇ ਇਕੱਲਾਪਨ ਕੋਈ ਸ਼ਰਾਬ ਹੰਢਾਉਣਾ ਬਰਾਬਰ ਲੱਗਦਾ ਹੈ। ਜੈਮਲ ਕੱਪੜਾ ਚੁੱਕ ਜਗੀਰੋ ਦੀ ਤਸਵੀਰ ਸਾਫ਼ ਕਰਦਿਆਂ ਬੋਲਿਆ, ਯਾਦ ਹੈ ਜਗੀਰੋ, ਕੇਰਾਂ ਰੌਸ਼ਨ ਸਕੂਲ ਤੋਂ ਛੁੱਟੀ ਬਾਅਦ ਆਪਣੇ ਦੋਸਤ ਨਾਲ ਉਸਦੇ ਘਰ ਚਲਿਆ ਗਿਆ ਸੀ। ਜਦੋਂ ਰੌਸ਼ਨ ਲੇਟ ਹੋ ਗਿਆ ਸੀ, ਕਿਵੇਂ ਲੱਭਦੇ ਫਿਰਦੇ ਸੀ ਆਪਾਂ। ਮੈਨੂੰ ਤੇਰੇ ਬੋਲ ਅੱਜ ਵੀ ਯਾਦ ਨੇ, ਰੌਸ਼ਨ ਦੇ ਪਾਪਾ ਜਲਦੀ ਲੱਭ ਲਿਆਓ ਰੌਸ਼ਨ ਨੂੰ, ਮੈਨੂੰ ਮੇਰਾ ਪੁੱਤ ਚਾਹੀਦਾ, ਜਲਦੀ ਕਰੋ। ਜਾਨ ਕੜਿੱਕੀ ਵਿੱਚ ਆ ਗਈ ਸੀ ਆਪਣੀ ਜਗੀਰੋ। ਮੈਂ ਬੀਰੋ ਨੂੰ ਵੀ ਦੱਸ ਆਵਾਂ, ਉਸ ਕਰਮਾਂ ਵਾਲੀ ਨੇ ਤਾਂ ਤੇਰੀ ਪੋਤੀ ਦਾ ਨਾਮ ਵੀ ਸੋਚ ਲਿਆ। ਕਹਿੰਦੀ ਤਾਇਆ ਜੀ ਭਤੀਜੀ ਖੁਸ਼ੀਆਂ ਨਾਲ ਲੈ ਕੇ ਆਈ ਹੈ ਤਾਂ ਆਪਾਂ ਉਸ ਦਾ ਨਾਮ ਖੁਸ਼ਨੂਰ ਕੌਰ ਗਰੇਵਾਲ ਰੱਖਾਂਗੇ। ਤੂੰ ਵੀ ਆਪਣੇ ਮਨ ਦੀ ਦੱਸ ਦੇਵੀਂ। ਜੈਮਲ ਅਜੇ ਗੱਲ ਕਰ ਹੀ ਰਿਹਾ ਸੀ, ਬੀਰੋ ਨੇ ਬਾਹਰੋਂ ਆਵਾਜ਼ ਮਾਰੀ, ਤਾਇਆ ਜੀ ਭਾਬੀ ਦੀ ਚਿੱਠੀ ਆਈ ਹੈ ਕੈਨੇਡਾ ਤੋਂ, ਹੁਣੇ ਫੜਾ ਕੇ ਗਿਆ ਡਾਕੀਆ। ਜੈਮਲ ਬੋਲਿਆ, ਖੋਲ੍ਹ ਧੀਏ ਖੋਲ੍ਹ। ਚਿੱਠੀ ਖੋਲ੍ਹੀ ਤਾਂ ਉਸ ਵਿੱਚ ਰੌਸ਼ਨ ਦੀ ਬੇਟੀ ਦੀ ਤਸਵੀਰਾਂ ਨਾਲ ਛੋਟੀ ਜਿਹੀ ਚਿੱਠੀ ਵੀ ਸੀ। ਬੀਰੋ ਨੇ ਤਸਵੀਰਾਂ ਜੈਮਲ ਨੂੰ ਫੜਾ ਦਿੱਤੀਆਂ। ਜੈਮਲ ਤਸਵੀਰਾਂ ਨੂੰ ਦੇਖ ਬੋਲਿਆ, ਤੇਰੀ ਤਾਈ ਛੋਟੀ ਹੁੰਦੀ ਜ਼ਰੂਰ ਇਹੋ ਜਿਹੀ ਹੋਣੀ ਹੈ। ਇਹ ਤਾਂ ਤੇਰੀ ਤਾਈ ਆ ਗਈ ਹੈ ਆਪਣੇ ਘਰੇ। ਬੀਰੋ ਕੋਲ ਬੈਠੀ ਚਿੱਠੀ ਪੜ੍ਹ ਕੇ ਸੁਣਾ ਰਹੀ ਸੀ। ਜੈਮਲ ਤਸਵੀਰਾਂ ਦੇਖਣ ਵਿੱਚ ਇੰਨਾ ਮਸਤ ਸੀ ਕਿ ਉਸ ਨੂੰ ਬੀਰੋ ਦਾ ਬੋਲਿਆ ਇੱਕ ਅੱਖਰ ਵੀ ਨਹੀਂ ਸੀ ਸੁਣਿਆ। ਜੈਮਲ ਬੋਲਿਆ, ਧੀਏ ਕੀ ਲਿਖਿਆ ਚਿੱਠੀ ਵਿੱਚ? ਬੀਰੋ ਹੱਸ ਕੇ ਬੋਲੀ, ਅਜੇ ਤਾਂ ਤਸਵੀਰਾਂ ਹੀ ਹੱਥ ਲੱਗੀਆਂ ਨੇ ਦਾਦੇ ਦੇ, ਸਾਡੀ ਤਾਂ ਆਵਾਜ਼ ਵੀ ਸੁਣਨੋਂ ਹਟ ਗਈ। ਜਿਸ ਦਿਨ ਖੁਸ਼ਨੂਰ ਆ ਗਈ, ਦਾਦੇ ਨੂੰ ਤਾਂ ਭੁੱਲ ਹੀ ਜਾਣਾ ਕੋਈ ਬੀਰੋ ਵੀ ਹੁੰਦੀ ਸੀ। ਬੀਰੋ ਪੁੱਤ, ਮੇਰੀ ਜ਼ਿੰਦਗੀ ਤੇਰੀ ਕਰਜ਼ਦਾਰ ਹੈ, ਤੈਨੂੰ ਪੁੱਤਰਾ ਮੈਂ ਆਖਰੀ ਸਾਹ ਤੱਕ ਨਹੀਂ ਭੁੱਲ ਸਕਦਾ। ਜੈਮਲ ਭਾਵੁਕ ਹੋ ਕੇ ਬੋਲਿਆ, ਜੇ ਤੂੰ ਨਾ ਹੁੰਦੀ ਤਾਂ ਅੱਜ ਜੈਮਲ ਵੀ ਨਾ ਹੁੰਦਾ। ਅੱਜ ਜੈਮਲ ਦੇ ਘਰ ਬਹੁਤ ਰੌਣਕਾਂ ਸਨ। ਬੱਚੇ ਕਿਸੇ ਵੀ ਵਕਤ ਪਹੁੰਚਣ ਵਾਲੇ ਸੀ। ਜੈਮਲ ਦਰਾਂ ਵਿੱਚ ਕੁਰਸੀ ਡਾਹ ਕੇ ਬੈਠਾ ਸੀ। ਨਾਲ ਇੱਕ ਮੇਜ਼ ਤੇ ਜਗੀਰੋ ਦੀ ਤਸਵੀਰ ਰੱਖੀ ਹੋਈ ਸੀ। ਗੁਰਮੇਲ ਟੈਕਸੀ ਕਰਕੇ ਬੱਚਿਆਂ ਨੂੰ ਲੈਣ ਗਿਆ ਹੋਇਆ ਸੀ। ਬੀਰੋ ਰਸੋਈ ਵਿੱਚ ਬਹੁਤ ਕੁਝ ਬਣਾ ਰਹੀ ਸੀ। ਉਸਨੇ ਆਪਣੇ ਵੀਰ ਲਈ ਸਾਗ ਬਣਾਇਆ ਸੀ। ਉਸਦੀ ਮਾਂ ਨੇ ਸਰਦੀਆਂ ਵਿੱਚ ਸਾਗ ਸੁਕਾ ਕੇ ਰੱਖਿਆ ਹੋਇਆ ਸੀ। ਛੋਲੀਏ ਦੇ ਪੱਤਿਆਂ ਨਾਲ ਸੁੱਕਾ ਸਾਗ ਮਿਲਾ ਕੇ ਬਣਾਇਆ ਸੀ। ਬੀਰੋ ਨਾਲੇ ਸਾਗ ਘੋਟ ਰਹੀ ਸੀ, ਨਾਲੇ ਸ਼ਗਨਾਂ ਦੇ ਗੀਤ ਗਾ ਰਹੀ ਸੀ। ਜੈਮਲ ਬੋਲਿਆ, ਆਹ ਇੰਤਜ਼ਾਰ ਦੇ ਪਲ ਕਿੰਨੇ ਲੰਬੇ ਹੁੰਦੇ ਨੇ ਜਗੀਰੋ। ਮੈਨੂੰ ਅੱਜ ਵੀ ਯਾਦ ਹੈ ਜਦੋਂ ਤੂੰ ਤੀਆਂ ਮਨਾਉਣ ਪੇਕੇ ਗਈ ਸੀ ਤਾਂ ਉਹ ਮਹੀਨਾ ਸਾਲ ਵਾਂਗ ਗੁਜ਼ਰਿਆ ਸੀ। ਮੁੱਕਣ ਵਿੱਚ ਹੀ ਨਹੀਂ ਸੀ ਆਇਆ ਉਹ ਮਹੀਨਾ। ਅੱਜ ਵੀ ਕੁਝ ਉਸੇ ਤਰ੍ਹਾਂ ਮਹਿਸੂਸ ਹੋ ਰਿਹਾ ਹੈ। ਅਖੇ ਕਹਿੰਦੇ ਹੁੰਦੇ ਨੇ ਗਰੀਬ ਨੇ ਰੋਜ਼ੇ ਰੱਖੇ, ਦਿਨ ਲੰਬੇ ਹੋ ਗਏ।
ਹੁਣੇ ਆ ਜਾਓ ਬੱਚਿਓ। ਮੋੜ ਤੋਂ ਹੀ ਗੁਰਮੇਲ ਨੇ ਹਾਰਨ ਤੇ ਹੱਥ ਰੱਖ ਲਿਆ ਸੀ। ਹਾਰਨ ਦੀ ਆਵਾਜ਼ ਸੁਣ ਕੇ ਬੀਰੋ ਵੀ ਬਾਹਰ ਭੱਜ ਆਈ ਸੀ। ਰੌਸ਼ਨ ਦੀ ਚਾਚੀ ਤੇਲ ਕੌਲੀ ਵਿੱਚ ਪਾ ਕੇ ਚੋਣ ਲਈ ਤਿਆਰ ਖੜ੍ਹੀ ਸੀ। ਜਿਵੇਂ ਹੀ ਗੱਡੀ ਆ ਕੇ ਰੁਕੀ, ਜੈਮਲ ਦੀਆਂ ਅੱਖਾਂ ਭਰ ਆਈਆਂ। ਘੁੱਟ ਕੇ ਕਾਲਜੇ ਨਾਲ ਲਾ ਲਿਆ ਰੌਸ਼ਨ ਨੂੰ। ਜਸਲੀਨ ਨੇ ਅੱਗੇ ਹੋ ਕੇ ਜੈਮਲ ਚਾਚੀ ਦੇ ਪੈਰੀਂ ਹੱਥ ਲਾਏ ਤਾਂ ਜੈਮਲ ਨੇ ਬੱਚੀ ਨੂੰ ਗੋਦੀ ਚੁੱਕਦਿਆਂ ਕਿਹਾ, ਆ ਗਈ ਮੇਰੀ ਖੁਸ਼ਨੂਰ, ਆ ਦੇਖ ਤੇਰੀ ਦਾਦੀ। ਬੀਰੋ ਦੇ ਤਾਂ ਚਾਅ ਨਹੀਂ ਸੀ ਮੁੱਕ ਰਹੇ। ਜਿਵੇਂ ਹੀ ਉਸਨੇ ਖੁਸ਼ਨੂਰ ਨੂੰ ਗੋਦੀ ਚੁੱਕਿਆ, ਜੈਮਲ ਚੱਕਰ ਖਾ ਕੇ ਗਿਰ ਗਿਆ। ਕੀ ਹੋ ਗਿਆ ਪਾਪਾ? ਰੌਸ਼ਨ ਨੇ ਪੁੱਛਿਆ। ਕੁਝ ਨਹੀਂ ਪੁੱਤ, ਐਵੇਂ ਚੱਕਰ ਆ ਗਿਆ ਸੀ। ਬਹੁਤੀ ਖੁਸ਼ੀ ਕਿਤੇ ਬਰਦਾਸ਼ਤ ਕਰਨੀ ਸੌਖੀ ਹੈ? ਆਜੋ ਅੰਦਰ ਆਜੋ। ਚਾਚੀ ਨੇ ਬਰੂਹਾਂ ਵਿੱਚ ਤੇਲ ਚੋਇਆ, ਸਾਰੇ ਅੰਦਰ ਆ ਗਏ। ਅੱਜ ਬਹੁਤ ਦਿਨਾਂ ਬਾਅਦ ਜੈਮਲ ਦੇ ਘਰ ਦਾ ਵਿਹੜਾ ਭਰਿਆ ਭਰਿਆ ਸੀ। ਬੱਚੇ ਸਵੇਰੇ ਹੀ ਆ ਗਏ ਸਨ। ਸਾਰਾ ਦਿਨ ਰੌਸ਼ਨ ਦੇ ਦੋਸਤ ਆਉਂਦੇ ਜਾਂਦੇ ਰਹੇ। ਹੋਰ ਵੀ ਮਿਲਣ ਗਿਲਣ ਵਾਲਿਆਂ ਦਾ ਤਾਂਤਾ ਲੱਗਿਆ ਰਿਹਾ। ਸ਼ਾਮ ਹੋਣ ਵਾਲੀ ਸੀ। ਰੌਸ਼ਨ ਦੇ ਸਹੁਰੇ ਵੀ ਆ ਪਹੁੰਚੇ ਸਨ। ਜੈਮਲ ਕਹਿਣ ਲੱਗਾ, ਤੁਸੀਂ ਬੈਠ ਕੇ ਗੱਪਾਂ ਸ਼ੱਪਾਂ ਲੜਾਓ, ਮੇਰਾ ਨਿਤਨੇਮ ਦਾ ਵਕਤ ਹੋ ਗਿਆ। ਰੌਸ਼ਨ ਆਪਣੇ ਸਾਲੇ ਨੂੰ ਲੈ ਕੇ ਚਾਚੇ ਵੱਲ ਚਲਿਆ ਗਿਆ। ਵਲੈਤੀ ਸ਼ਰਾਬ ਦੀਆਂ ਬੋਤਲਾਂ ਚਾਚੇ ਨੇ ਪਹਿਲਾਂ ਹੀ ਆਪਣੇ ਕਬਜ਼ੇ ਵਿੱਚ ਕਰ ਲਈਆਂ ਸਨ। ਚਾਚਾ, ਲਿਆ ਕੱਢ ਬੋਤਲ, ਸਾਲੇ ਸਾਹਿਬ ਨਾਲ ਪੈਗ ਲਾਈਏ। ਰੌਸ਼ਨ ਬੋਲਿਆ। ਬਈ ਪੀ ਤਾਂ ਲਵੋ, ਪਰ ਦੇਖਿਓ ਕਿਤੇ ਬਾਈ ਨੂੰ ਨਾ ਪਤਾ ਲੱਗ ਜਾਵੇ, ਮੈਨੂੰ ਝਿੜਕਾਂ ਨਾ ਪਵਾ ਦਈਓ। ਗੁਰਮੇਲ ਬੋਲਿਆ। ਚਾਚਾ, ਪਾਪਾ ਤੈਨੂੰ ਹੁਣ ਵੀ ਝਿੜਕ ਦਿੰਦੇ ਨੇ? ਰੌਸ਼ਨ ਨੇ ਮਜ਼ਾਕ ਕਰਦਿਆਂ ਪੁੱਛਿਆ। ਨਹੀਂ, ਹੁਣ ਅੱਗੇ ਵਾਂਗ ਨਹੀਂ ਘੂਰਦਾ। ਹੁਣ ਜੇ ਪਤਾ ਲੱਗ ਜਾਵੇ ਨਾ ਕਿ ਮੈਂ ਪੀਤੀ ਐ ਤਾਂ ਬੋਲਣਾ ਬੰਦ ਕਰ ਦਿੰਦਾ ਹੈ। ਦੇਖਦਾ ਵੀ ਨਹੀਂ ਮੇਰੇ ਵੱਲ ਫਿਰ ਤਾਂ। ਵੈਸੇ ਵੱਡੇ ਬਾਈ ਵਰਗਾ ਬਣਨਾ ਬਹੁਤ ਮੁਸ਼ਕਿਲ ਹੈ। ਜਦੋਂ ਪਿਆਰ ਆ ਜਾਂਦਾ ਆਪੇ ਬੁਲਾ ਵੀ ਲੈਂਦਾ। ਆਉਂਦਾ ਕਾਹਦਾ ਗੁੱਸਾ ਸਾਧ ਬੰਦੇ ਦਾ? ਗੁਰਮੇਲ ਗਲਾਸ ਚੁੱਕਦਾ ਬੋਲਿਆ। ਦੋ ਦੋ ਪੈਗ ਲਾ ਕੇ ਰੌਸ਼ਨ ਵਾਪਸ ਆ ਗਿਆ। ਜਸਲੀਨ ਨੇ ਪੁੱਛਿਆ, ਰੌਸ਼ਨ ਜੀ ਰੋਟੀ ਪਾ ਦਈਏ? ਰੌਸ਼ਨ ਨੇ ਜਵਾਬ ਦਿੱਤਾ, ਸਾਰੇ ਇਕੱਠੇ ਬੈਠ ਕੇ ਖਾਵਾਂਗੇ, ਤੁਸੀਂ ਵੀ ਆ ਜਾਵੋ। ਚਾਚਾ ਚਾਚੀ ਜੀ ਨੂੰ ਵੀ ਆਵਾਜ਼ ਮਾਰ ਲਵੋ। ਵੀਰੋ ਭੈਣ, ਤੂੰ ਤਾਂ ਸਵੇਰ ਦੀ ਰਸੋਈ ਵਿੱਚੋਂ ਬਾਹਰ ਹੀ ਨਹੀਂ ਨਿਕਲੀ। ਉਹ ਤੇਰੀ, ਮੇਰੀ ਭੈਣ ਨੂੰ ਤਾਂ ਮੈਂ ਕੁਝ ਦੱਸਣਾ ਭੁੱਲ ਗਿਆ। ਕੁਝ ਨਸ਼ਾ ਹੋ ਗਿਆ ਸੀ ਰੌਸ਼ਨ ਨੂੰ। ਪਹਿਲਾਂ ਤਾਂ ਆ ਲੈ ਭੈਣੇ ਤੇਰਾ ਤੋਹਫ਼ਾ। ਰੌਸ਼ਨ ਨੇ ਆਪਣੇ ਗਲੇ ਵਿੱਚ ਸੋਨੇ ਦੀ ਚੇਨੀ ਲਾਹ ਕੇ ਜਸਲੀਨ ਨੂੰ ਫੜਾ ਕੇ ਕਿਹਾ, ਆ ਨਾ ਹੁਣੇ ਮੇਰੀ ਭੈਣ ਦੇ ਗਲ ਵਿੱਚ ਪਾ ਦੇ। ਨਾ ਵੀਰੇ, ਕੀ ਗੱਲ ਦੱਸਣ ਲੱਗਿਆ ਸੀ? ਵੀਰੋ ਨੇ ਉਤਸੁਕਤਾ ਨਾਲ ਪੁੱਛਿਆ। I love you sister, I love you. Roshan ਗੱਲ ਟਾਲ ਗਿਆ ਸੀ ਦੱਸਦਾ ਦੱਸਦਾ। ਵੀਰੋ ਵੀ ਦਿਲ ਵਿੱਚ ਸੋਚ ਰਹੀ ਸੀ ਕਿ ਵੀਰਾ ਕੁਝ ਗੋਲਮੋਲ ਗੱਲ ਕਰ ਗਿਆ। ਭਾਬੀ, ਤੈਨੂੰ ਪਤਾ ਹੈ ਵੀਰਾ ਕੀ ਦੱਸਣ ਲੱਗਿਆ ਸੀ?
ਹਾਂਜੀ, ਪਤਾ ਹੈ ਮੈਨੂੰ, ਪਰ ਤੁਸੀਂ ਆਪਣੇ ਵੀਰੇ ਤੋਂ ਹੀ ਪੁੱਛਣਾ। ਮੈਨੂੰ ਮਨ੍ਹਾ ਕਰਿਆ ਦੱਸਣ ਨੂੰ। ਜਸਲੀਨ ਮੁਸਕਰਾ ਕੇ ਬੋਲੀ। ਸਾਰਿਆਂ ਨੇ ਇਕੱਠੇ ਬੈਠ ਕੇ ਰੋਟੀ ਖਾਧੀ ਤਾਂ ਜੈਮਲ ਨੇ ਵਾਹਿਗੁਰੂ ਦਾ ਸ਼ੁਕਰੀਆ ਕਰਦੇ ਨੇ ਕਿਹਾ, ਦਾਤਾ ਸਭ ਦਾ ਭਲਾ ਕਰੀਂ, ਸਭ ਦੇ ਘਰੇ ਖੁਸ਼ੀਆਂ ਬਖਸ਼ੀਂ, ਸ਼ੁਕਰ ਹੈ ਦਾਤਾ ਤੇਰਾ। ਉੱਠ ਕੇ ਬੈਠ ਗਿਆ ਸੀ ਜੈਮਲ। ਕੀ ਹੋਇਆ ਪਾਪਾ? ਰੌਸ਼ਨ ਨੇ ਘਬਰਾ ਕੇ ਪੁੱਛਿਆ। ਕੁਝ ਨਹੀਂ ਪੁੱਤ, ਅੱਜ ਕੁਝ ਚੱਕਰ ਜਿਹੇ ਆ ਰਹੇ ਨੇ ਸਵੇਰ ਤੋਂ, ਜੈਮਲ ਨੇ ਬੇਗੋਲਿਆ ਕਰਦੇ ਨੇ ਕਿਹਾ। Jasleen, we should consult doctor tomorrow, ਰੌਸ਼ਨ ਨੇ ਜਸਲੀਨ ਵੱਲ ਦੇਖਦਿਆਂ ਕਿਹਾ। ਜੀ, ਜਸਲੀਨ ਸਿਰ ਹਿਲਾਉਂਦੀ ਬੋਲੀ। ਸਭ ਆਪੋ ਆਪਣੇ ਕਮਰਿਆਂ ਵਿੱਚ ਸੌਣ ਲਈ ਚਲੇ ਗਏ। ਬੀਰੋ ਖੁਸ਼ਨੂਰ ਨਾਲ ਖੇਲਣ ਲਈ ਰੌਸ਼ਨ ਦੇ ਕਮਰੇ ਵਿੱਚ ਆ ਗਈ। ਖੁਸ਼ਨੂਰ ਨੂੰ ਚੁੱਕਦਿਆਂ ਬੀਰੋ ਕਹਿਣ ਲੱਗੀ, ਵੀਰੇ, ਕੀ ਗੱਲ ਦੱਸਣ ਲੱਗਿਆ ਸੀ? ਦੱਸ ਨਾ ਵੀਰੇ। ਤੇਰੀ ਭਾਬੀ ਦੀ ਸਹੇਲੀ ਹੈ ਕੈਨੇਡਾ ਵਿੱਚ, ਸਾਡੇ ਵਿਆਹ ਦੀ ਐਲਬਮ ਦੇਖ ਰਹੀ ਸੀ। ਤੇਰੀ ਫੋਟੋ ਦੇਖ ਕੇ ਕਹਿਣ ਲੱਗੀ, ਅਖੇ ਆਹ ਸੋਹਣੀ ਜਿਹੀ ਕੁੜੀ ਕੌਣ ਹੈ? ਜਸਲੀਨ ਨੇ ਦੱਸਿਆ ਕਿ ਰੌਸ਼ਨ ਦੀ ਭੈਣ ਹੈ। ਉਹ ਕਹਿਣ ਲੱਗੀ, ਮੈਨੂੰ ਬਹੁਤ ਪਿਆਰੀ ਲੱਗੀ। ਤੁਸੀਂ ਰੌਸ਼ਨ ਵੀਰ ਨੂੰ ਪੁੱਛਿਓ, ਜੇ ਵੀਰ ਜੀ ਹਾਂ ਕਰਨ ਤਾਂ ਮੈਂ ਆਪਣੀ ਭਾਬੀ ਬਣਾਉਣੀ ਚਾਹੁੰਦੀ ਹਾਂ ਇਸ ਨੂੰ। ਰੌਸ਼ਨ ਬੀਰੋ ਦੇ ਚੁੰਡੀ ਵੱਢ ਹੱਸਣ ਲੱਗ ਪਿਆ। ਸ਼ਰਮਾ ਗਈ ਸੀ ਬੀਰੋ ਰੌਸ਼ਨ ਦੀ ਗੱਲ ਸੁਣ ਕੇ। ਰੌਸ਼ਨ ਨੇ ਬੀਰੋ ਨੂੰ ਜੱਫੀ ਪਾਉਂਦਿਆਂ ਕਿਹਾ, ਮੈਂ ਲੈ ਜਾਣਾ ਭੈਣੇ ਤੈਨੂੰ ਆਪਣੇ ਕੋਲੇ। ਛੱਡ ਵੀਰੇ, ਮੈਂ ਤਾਇਆ ਜੀ ਨੂੰ ਦਵਾਈ ਦੇਣੀ ਹੈ। ਬਹੁਤ ਖੁਸ਼ ਸੀ ਬੀਰੋ। ਦਵਾਈ ਲੈ ਲਓ ਤਾਇਆ ਜੀ, ਬੀਰੋ ਗਲਾਸ ਫੜਾਉਂਦਿਆਂ ਬੋਲੀ। ਧੀਏ, ਅੱਜ ਦਵਾਈ ਰਹਿਣ ਦੇ, ਇਸ ਨੂੰ ਖਾ ਕੇ ਨੀਂਦ ਆ ਜਾਣੀ ਹੈ। ਮੈਨੂੰ ਖੁਸ਼ੀ ਹੰਢਾ ਲੈਣ ਦੇ। ਨਾਲੇ ਬੱਚੇ ਆ ਗਏ, ਹੁਣ ਮੈਨੂੰ ਦਵਾਈ ਦੀ ਲੋੜ ਨਹੀਂ ਰਹੀ। ਅੱਜ ਤਾਂ ਮੇਰਾ ਸਾਰੀ ਰਾਤ ਜਾਗਣ ਦਾ ਚੇਤਾ ਹੈ। ਅੱਜ ਤੇਰੀ ਤਾਈ ਨਾਲ ਬਹੁਤ ਦਿਨਾਂ ਬਾਅਦ ਖੁਸ਼ੀ ਦੀਆਂ ਗੱਲਾਂ ਕਰਨੀਆਂ। ਉਹ ਵੀ ਉਡੀਕਦੀ ਹੋਣੀ ਹੈ, ਅਖੇ ਬੱਚੇ ਕਾਹਦੇ ਆ ਗਏ, ਰੌਸ਼ਨ ਦੇ ਪਾਪਾ ਤਾਂ ਮੈਨੂੰ ਭੁੱਲ ਹੀ ਗਏ। ਰੌਸ਼ਨ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਖੁਸ਼ੀ ਝਲਕ ਰਹੀ ਸੀ। ਠੀਕ ਹੈ ਤਾਇਆ ਜੀ, ਕਹਿ ਬੀਰੋ ਵੀ ਸੌਣ ਚਲੀ ਗਈ। ਜੈਮਲ ਜਾ ਬੈਠਿਆ ਸੀ ਜਗੀਰੋ ਦੀ ਤਸਵੀਰ ਕੋਲ। ਜੈਮਲ, ਅੱਜ ਮੈਂ ਬਹੁਤ ਖੁਸ਼ ਹਾਂ ਜਗੀਰੋ, ਕਾਸ਼ ਕਿਤੇ ਤੂੰ ਵੀ ਹੁੰਦੀ ਸਾਡੇ ਕੋਲ, ਸਾਡੇ ਨਾਲ, ਤਾਂ ਇਹਨਾਂ ਖੁਸ਼ੀਆਂ ਦਾ ਮਤਲਬ ਹੋਰ ਹੋ ਜਾਣਾ ਸੀ। ਤੈਨੂੰ ਪਤਾ ਹੈ ਤੇਰਾ ਕਾਕਾ ਜੀ ਪੀਣ ਲੱਗ ਪਿਆ। ਸਾਰੇ ਗੁਣ ਉਸ ਵਿੱਚ ਮੇਰੇ ਵਾਲੇ ਨੇ, ਬਸ ਇਹੋ ਗੁਣ ਨਾਨਕਿਆਂ ਤੇ ਗਿਆ। ਸੋਚਦਾ ਹੋਣਾ ਪਾਪਾ ਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਦੇਖਦੇ ਸਾਰ ਸਮਝ ਗਿਆ ਸੀ। ਜਗੀਰੋ, ਲੈ ਭਲਾ ਦਾਈਆਂ ਕੋਲ ਵੀ ਪੋਤੜੇ ਲੁਕੇ ਨੇ। ਰੌਸ਼ਨ ਦੇ ਪਾਪਾ, ਤੁਸੀਂ ਰੌਸ਼ਨ ਨੂੰ ਕੁਝ ਨਾ ਕਹਿਣਾ। ਜੈਮਲ, ਜੇ ਪੁੱਤ ਗਲਤ ਰਾਹ ਤੇ ਚੱਲੇ ਤਾਂ ਪਿਓ ਦਾ ਫਰਜ਼ ਬਣਦਾ ਟੋਕਣ ਦਾ। ਜਗੀਰੋ, ਜੇ ਤੂੰ ਕਹਿੰਦੀ ਏ ਤਾਂ ਚੱਲ, ਇਸ ਵਾਰ ਕੁਝ ਨਹੀਂ ਕਹਿੰਦਾ। ਸਵੇਰ ਹੋ ਗਈ ਸੀ। ਪਾਪਾ ਜੀ, ਪੱਗ ਬੰਨ੍ਹ ਲਓ, ਆਪਾਂ ਡਾਕਟਰ ਕੋਲ ਚੱਲਣਾ, ਰੌਸ਼ਨ ਬੋਲਿਆ। ਡਾਕਟਰ ਕੋਲ ਜਾਂਦੇ ਜਾਂਦੇ ਰਾਹ ਵਿੱਚ ਜੈਮਲ ਬੋਲਿਆ, ਜਸਲੀਨ ਪੁੱਤ, ਆਹ ਜ਼ਮੀਨ ਆਪਣੀ ਹੈ। ਰੌਸ਼ਨ ਦੀ ਮੰਮੀ ਨੂੰ ਇੱਥੇ ਆਉਣਾ ਬਹੁਤ ਚੰਗਾ ਲੱਗਦਾ ਸੀ। ਜੀ ਪਾਪਾ ਜੀ।
ਜਸਲੀਨ ਨੇ ਜਵਾਬ ਦਿੱਤਾ। ਡਾਕਟਰ ਨੇ ਜੈਮਲ ਦਾ ਨਿਰੀਖਣ ਕਰਨ ਤੋਂ ਬਾਅਦ ਜੈਮਲ ਨੂੰ ਬਾਹਰ ਬੈਠਣ ਲਈ ਕਿਹਾ। ਰੌਸ਼ਨ ਬੇਟਾ, ਤੇਰੇ ਪਾਪਾ ਦਾ ਹਾਰਟ ਬਹੁਤ ਕਮਜ਼ੋਰ ਹੋ ਗਿਆ ਹੈ। ਉਹ 35% ਹੀ ਕੰਮ ਕਰ ਰਿਹਾ ਹੈ। ਕੋਈ ਵੀ ਡਰ, ਖੁਸ਼ੀ ਵਾਲੀ ਗੱਲ ਇੱਕਦਮ ਨਹੀਂ ਦੱਸਣੀ। ਧਿਆਨ ਰੱਖਣਾ ਹੈ ਕਿ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਜਿਸ ਨਾਲ ਜੈਮਲ ਨੂੰ ਗੁੱਸਾ ਆਵੇ। ਬਹੁਤ ਖਤਰਨਾਕ ਹੋਵੇਗਾ ਉਸ ਲਈ। ਦਵਾਈ ਲਿਖ ਰਿਹਾ, ਸਮੇਂ ਸਿਰ ਦਿੰਦੇ ਰਹੋ। ਇਸ ਉਮਰ ਵਿੱਚ ਬਹੁਤਾ ਕੁਝ ਨਹੀਂ ਕਰ ਸਕਦੇ। ਵਾਪਸੀ ਤੇ ਰੌਸ਼ਨ ਕਹਿਣ ਲੱਗਾ, ਪਾਪਾ ਜੀ, ਹੁਣ ਮੈਂ ਤੁਹਾਨੂੰ ਇੱਥੇ ਨਹੀਂ ਰਹਿਣ ਦੇਣਾ, ਨਾਲ ਲੈ ਜਾਣਾ ਤੁਹਾਨੂੰ। ਤੁਸੀਂ ਪਿੱਛੋਂ ਆਪਣਾ ਧਿਆਨ ਨਹੀਂ ਰੱਖਿਆ। ਡਰਾ ਦਿੱਤਾ ਤੈਨੂੰ ਵੀ ਡਾਕਟਰ ਨੇ? ਪੁੱਤ, ਇਹਨਾਂ ਦਾ ਤਾਂ ਇਹੋ ਕੰਮ ਹੈ, ਜੈਮਲ ਹੱਸ ਕੇ ਬੋਲਿਆ। ਨਹੀਂ ਨਹੀਂ, ਮੇਰਾ ਇਹ ਮਤਲਬ ਨਹੀਂ ਡੈਡੀ, ਰੌਸ਼ਨ ਬੋਲਿਆ। ਅਜੇ ਰੌਸ਼ਨ ਹੋਰੀਂ ਘਰ ਪਹੁੰਚੇ ਹੀ ਸਨ ਕਿ ਬੀਰੋ ਭੱਜ ਕੇ ਆ ਕੇ ਖੁਸ਼ਨੂਰ ਨੂੰ ਲੈ ਗਈ। ਕੁਝ ਦੇਰ ਬਾਅਦ ਜਦੋਂ ਬੀਰੋ ਖੁਸ਼ਨੂਰ ਨੂੰ ਵਾਪਸ ਲੈ ਕੇ ਆਈ ਤਾਂ ਜਸਲੀਨ ਨੇ ਕਿਹਾ, ਬਹਿ ਜਾਓ ਬੀਰੋ ਭੈਣ, ਤੁਹਾਨੂੰ ਫੋਟੋ ਦਿਖਾਉਣੀ ਹੈ ਮੁੰਡੇ ਦੀ। ਜੇ ਤੈਨੂੰ ਪਸੰਦ ਆਇਆ ਤਾਂ ਫਿਰ ਰੌਸ਼ਨ ਚਾਚਾ ਚਾਚੀ ਜੀ ਨਾਲ ਗੱਲ ਕਰਨਗੇ। ਮੈਂ ਨਹੀਂ ਦੇਖਣੀ ਭਾਬੀ, ਮੇਰੇ ਵੀਰ ਦੀ ਜੋ ਪਸੰਦ ਹੈ ਉਹੀ ਮੇਰੀ ਹੈ। ਮੇਰਾ ਵੀਰਾ ਜੋ ਵੀ ਮੇਰੇ ਲਈ ਕਰੂ ਚੰਗਾ ਹੀ ਕਰੂ। ਹੈ ਕਮਲੀ, ਕਹਿ ਕੇ ਜਸਲੀਨ ਨੇ ਜਦੋਂ ਪਰਸ 'ਚੋਂ ਫੋਟੋ ਕੱਢ ਕੇ ਬੀਰੋ ਨੂੰ ਫੜਾਈ ਤਾਂ ਬੀਰੋ ਫੋਟੋ ਚੁੰਨੀ ਵਿੱਚ ਲੁਕੋ ਕੇ ਬਾਹਰ ਭੱਜ ਗਈ। ਬੀਰੋ ਦਾ ਰਿਸ਼ਤਾ ਪੱਕਾ ਹੋ ਗਿਆ ਸੀ। ਇਸੇ ਬਹਾਨੇ ਘਰ ਵਿੱਚ ਅਖੰਡ ਪਾਠ ਵੀ ਰੱਖਿਆ ਗਿਆ ਸੀ। ਅੱਜ ਸਾਰਾ ਪਰਿਵਾਰ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਇਆ ਹੋਇਆ ਸੀ। ਗਿਣਵੇਂ ਦਿਨਾਂ ਦੀਆਂ ਛੁੱਟੀਆਂ ਤੇਜ਼ੀ ਨਾਲ ਖਤਮ ਹੋ ਰਹੀਆਂ ਸਨ। ਜਿਵੇਂ-ਜਿਵੇਂ ਰੌਸ਼ਨ ਦੀ ਵਾਪਸੀ ਦੀ ਤਰੀਕ ਨੇੜੇ ਆ ਰਹੀ ਸੀ, ਉਹ ਮਨ ਦੀ ਗੱਲ ਜੈਮਲ ਨਾਲ ਕਰਨਾ ਚਾਹੁੰਦਾ ਸੀ। ਕਿਤੇ ਡਰ ਵੀ ਸੀ ਉਸਦੇ ਦਿਲ ਵਿੱਚ ਗੱਲ ਸੁਣ ਕੇ ਜੈਮਲ ਗੁੱਸਾ ਨਾ ਕਰ ਲਵੇ। ਘਰ ਪਹੁੰਚ ਕੇ ਜਸਲੀਨ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਰੌਸ਼ਨ ਨੇ ਖੁਸ਼ੀ ਜ਼ਾਹਰ ਕਰਦੇ ਹੋਏ ਕਿਹਾ, ਪਾਪਾ ਜੀ, ਆਪਣਾ ਪਾਸਪੋਰਟ ਦੇਵੋ, ਤੁਹਾਡਾ ਵੀਜ਼ਾ ਲਗਵਾ ਲਈਏ। ਚੱਲੀਏ ਫਿਰ ਆਪਾਂ ਕੈਨੇਡਾ ਨੂੰ ਚੱਲੀਏ। ਕੀ ਮਤਲਬ ਤੇਰਾ ਚੱਲੀਏ ਨਾਲ? ਅਜੇ ਕੱਲ੍ਹ ਤਾਂ ਤੂੰ ਆਇਆ ਏ। ਜੈਮਲ ਹੈਰਾਨ ਹੋ ਕੇ ਬੋਲਿਆ, ਕਿੰਨੀ ਛੁੱਟੀ ਲੈ ਕੇ ਆਇਆ ਸੀ ਤੂੰ? ਹੁਣ ਇਸ ਉਮਰੇ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ ਪੁੱਤਰਾ। ਜ਼ਿੰਦਗੀ ਤੋਂ ਜੈਮਲ ਥੱਕਿਆ ਥੱਕਿਆ ਲੱਗ ਰਿਹਾ ਸੀ। ਪਾਪਾ ਜੀ, ਤੁਹਾਡਾ ਇਲਾਜ ਵੀ ਕਰਵਾਉਣਾ ਹੈ, ਉੱਥੇ ਡਾਕਟਰ ਬਹੁਤ ਚੰਗੇ ਨੇ, ਆਪਾਂ ਸਾਰੇ ਇਕੱਠੇ ਰਹਾਂਗੇ, ਬਹੁਤ ਵਧੀਆ ਲੱਗੇਗਾ ਆਪ ਜੀ ਨੂੰ। ਨਾਲੇ ਬੀਰੋ ਭੈਣ ਨੇ ਵੀ ਵਿਆਹ ਕੇ ਉੱਥੇ ਹੀ ਚਲੀ ਜਾਣਾ। ਰੌਸ਼ਨ ਗੱਲ ਨੂੰ ਮੋੜ ਦੇ ਰਿਹਾ ਸੀ। ਉਹ ਪੁੱਤ, ਧੀਆਂ ਦੇ ਸਹੁਰੇ ਨਹੀਂ ਵੱਸੀਦਾ, ਨਾਲੇ ਇੱਥੇ ਹਰ ਚੀਜ਼ ਨਾਲ ਤੇਰੀ ਮਾਂ ਦੀਆਂ ਯਾਦਾਂ ਜੁੜੀਆਂ ਨੇ, ਇਹਨਾਂ ਤੋਂ ਦੂਰ ਹੋਣਾ ਬਹੁਤ ਮੁਸ਼ਕਿਲ ਹੈ। ਜੈਮਲ ਦਾ ਗੱਚ ਭਰ ਆਇਆ ਸੀ ਗੱਲ ਕਰਦੇ ਦਾ। ਪਾਪਾ, ਤੁਸੀਂ ਹਰ ਛੋਟੀ ਵੱਡੀ ਗੱਲ ਵਿੱਚ ਅੱਖਾਂ ਨਾ ਭਰ ਲਿਆ ਕਰੋ, ਕੋਲ ਆ ਕੇ ਜੱਫੀ ਪਾ ਕੇ ਰੌਸ਼ਨ ਬੋਲਿਆ। ਵਿਛੜ ਗਿਆਂ ਦੀਆਂ ਯਾਦਾਂ ਉਂਝ ਤਾਂ ਹਰ ਪਲ ਆਉਂਦੀਆਂ ਨੇ, ਦੁੱਖਾਂ ਤਾਂ ਦੁੱਖ ਦੇਣੇ ਹੁੰਦੇ ਆ, ਇਹ ਖੁਸ਼ੀਆਂ ਵਿੱਚ ਰਵਾਉਂਦੀਆਂ ਨੇ। ਜੈਮਲ ਨੇ ਇੱਕ ਕਵਿਤਾ ਚੋਂ ਛੰਦ ਬੋਲਿਆ, ਫਿਰ ਚੁੱਪ ਕਰ ਗਿਆ। ਕਿਸੇ ਸਮੇਂ ਬਹੁਤ ਸ਼ੌਂਕ ਨਾਲ ਕਵਿਤਾਵਾਂ ਲਿਖਦਾ ਹੁੰਦਾ ਸੀ ਜੈਮਲ।
ਰੌਸ਼ਨ ਅੱਜ ਵੀ ਆਪਣੇ ਮਨ ਦੀ ਗੱਲ ਨਹੀਂ ਸੀ ਕਰ ਪਾਇਆ। ਹੌਸਲਾ ਨਹੀਂ ਸੀ ਪੈ ਰਿਹਾ। ਜੈਮਲ ਸਿੰਘ ਨੇ ਨਾ-ਨਾ ਕਰਦੇ ਨੇ ਪਾਸਪੋਰਟ ਦੇ ਹੀ ਦਿੱਤਾ। ਰਾਤ ਨੂੰ ਜਸਲੀਨ ਨੇ ਸੌਣ ਲੱਗਿਆਂ ਪੁੱਛਿਆ, "ਰੌਸ਼ਨ ਜੀ, ਹੋਈ ਸੀ ਪਾਪਾ ਜੀ ਨਾਲ ਗੱਲ? ਕੀ ਕਹਿੰਦੇ ਉਹ?" "ਨਹੀਂ ਜਸਲੀਨ, ਠੀਕ ਸਮਾਂ ਦੇਖ ਕੇ ਕਰੂੰਗਾ ਗੱਲ," ਰੌਸ਼ਨ ਲੰਮਾ ਸਾਹ ਲੈ ਕੇ ਬੋਲਿਆ। ਅਗਲੀ ਸਵੇਰੇ ਰੌਸ਼ਨ ਤੇ ਉਸਦੇ ਪਾਪਾ ਸਵੇਰ ਦੀ ਚਾਹ ਪੀ ਰਹੇ ਸੀ। ਕੋਲ ਹੀ ਬੀਰੋ ਤੇ ਜਸਲੀਨ ਖੁਸ਼ਨੂਰ ਦੇ ਕੱਪੜੇ ਬਦਲ ਰਹੀਆਂ ਸਨ। ਜੈਮਲ ਖੁਸ਼ਨੂਰ ਵੱਲ ਦੇਖ ਕੇ ਬੋਲਿਆ, "ਤੁਸੀਂ ਐਵੇਂ ਹੀ ਮੇਰਾ ਵੀਜ਼ਾ ਲੱਗਣ ਦੇ ਦਿੱਤਾ। ਖੁਸ਼ਨੂਰ ਨੂੰ ਮੇਰੇ ਕੋਲ ਛੱਡ ਜਾਇਓ, ਸਾਨੂੰ ਦਾਦੇ ਪੋਤੀ ਨੂੰ ਇੰਡੀਆ ਛੱਡ ਦੇਵੋ। ਤੁਸੀਂ ਜਾਓ ਭਾਈ ਆਪਣੇ ਕੈਨੇਡਾ ਨੂੰ।" ਜਸਲੀਨ ਨੇ ਝੱਟ ਖੁਸ਼ਨੂਰ ਚੁੱਕ ਕੇ ਗਲ ਨਾਲ ਲਾ ਲਈ। "ਨਹੀਂ ਪਾਪਾ ਜੀ, ਇਸ ਤਰ੍ਹਾਂ ਨਹੀਂ ਹੋ ਸਕਦਾ। ਅਸੀਂ ਕੀ ਕਰਾਂਗੇ ਇਸ ਤੋਂ ਬਗੈਰ?" ਜੈਮਲ ਬੋਲਿਆ, "ਲੈ ਧੀਏ, ਮੈਂ ਵੀ ਤਾਂ ਸੀਨੇ ਤੇ ਪੱਥਰ ਰੱਖ ਕੇ ਤੋਰਿਆ ਸੀ ਰੌਸ਼ਨ ਨੂੰ। ਔਲਾਦ ਨਾਲੋਂ ਵਿਛੜਨ ਦਾ ਦੁੱਖ ਤਾਂ ਬਰਾਬਰ ਹੀ ਹੁੰਦਾ ਭਾਈ। ਬਸ ਫਰਕ ਐਨਾ, ਅਸੀਂ ਬਜ਼ੁਰਗ ਜਵਾਬ ਨਹੀਂ ਦੇ ਸਕਦੇ ਬੱਚਿਆਂ ਨੂੰ। ਪਾਪਾ ਜੀ, ਅਸੀਂ ਤੁਹਾਨੂੰ ਹੁਣ ਵਿਛੜੇ ਨਹੀਂ ਰਹਿਣ ਦੇਣਾ, ਨਾਲ ਹੀ ਲੈ ਜਾਣਾ ਤੁਹਾਨੂੰ ਵੀ।" ਰੌਸ਼ਨ ਨੂੰ ਲੱਗਿਆ ਹੁਣ ਸਹੀ ਵਕਤ ਹੈ ਦਿਲ ਦੀ ਗੱਲ ਕਰਨ ਦਾ। ਗੱਲ ਅੱਗੇ ਤੋਰਦਾ ਬੋਲਿਆ, "ਪਾਪਾ ਜੀ, ਖੁਸ਼ਨੂਰ ਛੋਟੀ ਹੋਣ ਕਰਕੇ ਜਸਲੀਨ ਵੀ ਕੰਮ ਤੇ ਨਹੀਂ ਜਾ ਪਾਉਂਦੀ। ਮੇਰੇ ਇਕੱਲੇ ਦੀ ਤਨਖਾਹ ਨਾਲ ਸਰ ਤਾਂ ਜਾਂਦਾ, ਪਰ ਮੁਸ਼ਕਿਲ ਨਾਲ। ਪਾਪਾ ਜੀ, ਜੇ ਆਪਾਂ ਜ਼ਮੀਨ ਵੇਚ ਦਈਏ ਤਾਂ ਕੈਨੇਡਾ ਘਰ ਲੈ ਹੋ ਜਾਊ, ਫਿਰ ਕਿਰਾਇਆ ਨਹੀਂ ਭਰਨਾ ਪਵੇਗਾ, ਸੌਖੀ ਹੋ ਜਾਊ ਜ਼ਿੰਦਗੀ।" ਜੈਮਲ ਰੌਸ਼ਨ ਦੀ ਗੱਲ ਸੁਣ ਕੇ ਚੁੱਪ ਹੋ ਗਿਆ। ਪਰਿਵਾਰ ਤੋਂ ਬਾਅਦ ਉਸ ਨੂੰ ਸਭ ਤੋਂ ਪਿਆਰੀ ਪੁਰਖਾਂ ਦੀ ਜ਼ਮੀਨ ਸੀ। ਉਸ ਦੀ ਦਿਲ ਦੀ ਧੜਕਣ ਤੇਜ਼ ਹੋ ਗਈ ਸੀ। ਨੂੰਹ ਕੋਲ ਬੈਠੀ ਹੋਣ ਕਰਕੇ ਉਹ ਆਪਣਾ ਗੁੱਸਾ ਪੀ ਗਿਆ ਸੀ। ਉਹ ਬਗੈਰ ਜਵਾਬ ਦਿੱਤੇ ਉੱਠ ਕੇ ਆਪਣੇ ਕਮਰੇ ਵਿੱਚ ਚਲਿਆ ਗਿਆ ਸੀ। ਛਾਤੀ ਵਿੱਚ ਹਲਕਾ ਹਲਕਾ ਦਰਦ ਮਹਿਸੂਸ ਕਰ ਰਿਹਾ ਸੀ ਜੈਮਲ। ਤੌਣੀਆਂ ਆ ਰਹੀਆਂ ਸਨ ਉਸ ਨੂੰ। ਇਹ ਕੀ ਸੁਣ ਲਿਆ ਸੀ ਉਸਨੇ ਰੌਸ਼ਨ ਕੋਲੋਂ? ਰੌਸ਼ਨ ਵੀ ਪਿੱਛੇ ਹੀ ਅੰਦਰ ਆ ਗਿਆ ਸੀ। "Papa, sorry if it hurt you." ਰੌਸ਼ਨ ਨੇ ਜਦੋਂ ਦੇਖਿਆ ਕਿ ਜੈਮਲ ਠੀਕ ਨਹੀਂ ਲੱਗ ਰਿਹਾ ਤਾਂ ਉਹ ਜਲਦੀ ਜਲਦੀ ਡਾਕਟਰ ਕੋਲ ਲੈ ਗਿਆ। ਸੰਭਾਲ ਲਿਆ ਸੀ ਜੈਮਲ ਨੂੰ ਡਾਕਟਰ ਨੇ। "ਰੌਸ਼ਨ ਬੇਟਾ, ਇਹਨਾਂ ਨੂੰ ਹਲਕਾ ਜਿਹਾ ਸਟ੍ਰੋਕ ਆਇਆ ਹੈ। ਪੁੱਤਰਾ, ਹੁਣ ਤਾਂ ਬਚ ਗਏ, ਅੱਗਿਓਂ ਧਿਆਨ ਰੱਖੋ। ਅਗਲੀ ਵਾਰ ਸ਼ਾਇਦ ਇਹ ਬਚ ਨਾ ਪਾਣ," ਡਾਕਟਰ ਰੌਸ਼ਨ ਕੋਲ ਆ ਕੇ ਬੋਲਿਆ। ਜਦੋਂ ਕੁਝ ਦਿਨਾਂ ਬਾਅਦ ਉਹ ਘਰ ਪਰਤ ਰਹੇ ਸੀ ਤਾਂ ਜ਼ਮੀਨ ਕੋਲੋਂ ਲੰਘਣ ਲੱਗਿਆਂ ਜੈਮਲ ਨੂੰ ਆਪਣੀ ਲਿਖੀ ਹੋਈ ਕਵਿਤਾ ਯਾਦ ਆ ਗਈ। ਉਸਨੇ ਰੌਸ਼ਨ ਨੂੰ ਕਾਰ ਰੋਕਣ ਲਈ ਕਿਹਾ ਤੇ ਆਪਣੀ ਕਵਿਤਾ ਸੁਣਾਈ। ਲੰਘੇ ਪਾਣੀ ਮੁੜਦੇ ਨਾ, ਮੁੜ ਕੇ ਬਸ ਇੰਤਜ਼ਾਰ ਕਰੀਦਾ। ਗੱਲ ਕਰਨ ਤੋਂ ਪਹਿਲਾਂ ਪੁੱਤਰਾ 100 ਵਾਰੀ ਵਿਚਾਰ ਕਰੀਦਾ। ਇਹ ਨਿਸ਼ਾਨੀ ਬਜ਼ੁਰਗਾਂ ਦੀ, ਨਿਸ਼ਾਨੀ ਦਾ ਸਤਿਕਾਰ ਕਰੀਦਾ। ਜ਼ਮੀਨ ਤਾਂ ਹੁੰਦੀ ਮਾਂ ਵਰਗੀ, ਮਾਂ ਨੂੰ ਬਹੁਤ ਪਿਆਰ ਕਰੀਦਾ। ਕੈਸੇ ਵੀ ਹੋ ਜਾਣ ਹਾਲਾਤ, ਮਾਂ ਦਾ ਨਹੀਂਓ ਵਪਾਰ ਕਰੀਦਾ। ਬੱਚੇ ਤਾਂ ਅਜੇ ਨੇ ਨਿਆਣੇ, ਤੁਸੀਂ ਕਮਲੇ ਕਿਉਂ ਹੋ ਗਏ ਸਿਆਣੇ? ਕੁਝ ਕੁ ਦਿਨ ਹੋਰ ਠਹਿਰ ਜਾਓ, ਦੇਖਿਓ ਘਰ ਨੂੰ ਆਉਂਦੇ ਦਾਣੇ।
ਰੋਟੀ ਤੋਂ ਕਦੇ ਨਾ ਬੱਚਿਓ ਖੁਦ ਨੂੰ ਆਵਾਜ਼ਾਰ ਕਰੀਦਾ। ਜ਼ਮੀਨ ਤਾਂ ਹੁੰਦੀ ਮਾਂ ਵਰਗੀ, ਮਾਂ ਨੂੰ ਬਹੁਤ ਪਿਆਰ ਕਰੀਦਾ। ਕੈਸੇ ਵੀ ਹੋ ਜਾਣ ਹਾਲਾਤ, ਮਾਂ ਦਾ ਨਹੀਂਓ ਵਪਾਰ ਕਰੀਦਾ। ਪਰਦੇਸੀ ਜਾ ਕੇ ਬਹਿ ਗਿਆ ਏਂ, ਪੈਸੇ ਜੋਗਾ ਹੀ ਰਹਿ ਗਿਆ ਏਂ। ਇੱਕ ਵਾਰੀ ਚੱਲ ਕੇ ਵੇਖ ਸਹੀ, ਸੋਚੇਂਗਾ ਕੀ ਕਹਿ ਗਿਆ ਏਂ। ਆਪਣੀ ਮਿੱਟੀ ਆਪਣਾ ਦੇਸ਼ ਐਵੇਂ ਨਹੀਂ ਬੇਕਾਰ ਕਰੀਦਾ। ਜ਼ਮੀਨ ਤਾਂ ਹੁੰਦੀ ਮਾਂ ਵਰਗੀ, ਮਾਂ ਨੂੰ ਬਹੁਤ ਪਿਆਰ ਕਰੀਦਾ। ਕੈਸੇ ਵੀ ਹੋ ਜਾਣ ਹਾਲਾਤ, ਮਾਂ ਦਾ ਨਹੀਂਓ ਵਪਾਰ ਕਰੀਦਾ। ਰੌਸ਼ਨ ਨੂੰ ਆਪਣੇ ਪਾਪਾ ਦੇ ਹਾਲਾਤ ਦੇਖ ਕੇ ਬਹੁਤ ਅਫਸੋਸ ਹੋ ਰਿਹਾ ਸੀ। ਸ਼ਾਇਦ ਇਸ ਸਭ ਲਈ ਕਿਤੇ ਨਾ ਕਿਤੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝ ਰਿਹਾ ਸੀ। ਬਹੁਤ ਉਦਾਸ ਸੀ। ਰੌਸ਼ਨ ਦੇ ਵਾਪਸ ਜਾਣ ਦੀ ਤਰੀਕ ਨੇੜੇ ਆ ਰਹੀ ਸੀ। ਇਸ ਹਾਲਤ ਵਿੱਚ ਉਹ ਜੈਮਲ ਸਿੰਘ ਨੂੰ ਇਕੱਲਿਆਂ ਛੱਡ ਕੇ ਕਿਵੇਂ ਜਾ ਸਕਦਾ ਸੀ? ਕੁਝ ਦਿਨਾਂ ਤੋਂ ਸਭ ਦੇ ਚਿਹਰਿਆਂ ਤੇ ਤਣਾਅ ਸਾਫ਼ ਦਿਖਾਈ ਦੇ ਰਿਹਾ ਸੀ। ਰੌਸ਼ਨ ਨੂੰ ਵਾਪਸ ਜਾਣ ਦਾ ਤਣਾਅ, ਜਸਲੀਨ ਨੂੰ ਜ਼ਮੀਨ ਨਾ ਵਿਕਣ ਦਾ ਤਣਾਅ। ਜੈਮਲ ਸਿੰਘ ਨੂੰ ਇਹ ਤਣਾਅ ਸੀ ਕਿ ਇੱਕ ਨਾ ਇੱਕ ਦਿਨ ਉਸ ਦਾ ਪੁੱਤ ਜ਼ਮੀਨ ਵੇਚ ਦੇਵੇਗਾ। ਹੋਰ ਤਾਂ ਹੋਰ, ਵੀਰੋ ਜੋ ਕਿ ਕਦੇ ਚੁੱਪ ਨਹੀਂ ਸੀ ਕਰਦੀ, ਉਹ ਵੀ ਖਾਮੋਸ਼ ਸੀ। ਇੰਨੀਆਂ ਖੁਸ਼ੀਆਂ ਤੋਂ ਬਾਅਦ ਘਰ ਦਾ ਇਹ ਕੀ ਮਾਹੌਲ ਬਣ ਗਿਆ ਸੀ। ਸਭ ਦੀ ਇੱਕ ਸਾਂਝੀ ਕੜੀ ਸੀ ਤਾਂ ਉਹ ਸੀ ਖੁਸ਼ਨੂਰ। ਜਦੋਂ ਵੀ ਖੁਸ਼ਨੂਰ ਸੌਂ ਕੇ ਉੱਠਦੀ ਜਾਂ ਰੋਣ ਲੱਗਦੀ ਤਾਂ ਸਭ ਇੱਕ ਦੂਸਰੇ ਨੂੰ ਆਵਾਜ਼ਾਂ ਮਾਰਦੇ। ਇੱਕ ਹੋਰ ਉਦਾਸੀ ਭਰਿਆ ਦਿਨ ਢਲ ਗਿਆ ਸੀ। ਸੌਣ ਦਾ ਵਕਤ ਹੋ ਗਿਆ ਸੀ। ਬੀਰੋ ਪਾਣੀ ਦਾ ਗਲਾਸ ਤੇ ਦਵਾਈ ਲੈ ਕੇ ਆਈ ਤਾਂ ਜੈਮਲ ਬੋਲਿਆ, ਇੱਥੇ ਰੱਖ ਦੇ ਧੀਏ। ਬੀਰੋ ਜਿਵੇਂ ਹੀ ਦਵਾਈ ਰੱਖ ਕੇ ਮੁੜੀ, ਜੈਮਲ ਨੂੰ ਲੱਗਿਆ ਜਿਵੇਂ ਜਗੀਰੋ ਕੁਝ ਬੋਲੀ ਹੋਵੇ। ਜੈਮਲ ਉੱਠ ਕੇ ਤਸਵੀਰ ਕੋਲ ਚਲਿਆ ਗਿਆ। ਜੈਮਲ, ਹਾਂ ਤੂੰ ਵੀ ਦੱਸ ਲੈ ਆਪਣੇ ਦਿਲ ਦੀ, ਇੱਕ ਮੈਂ ਹੀ ਆ ਜਿਸ ਨੇ ਸਭ ਦੀ ਸੁਣਨੀ ਹੈ। ਜਗੀਰੋ, ਰੌਸ਼ਨ ਦੇ ਪਾਪਾ, ਕਿੰਨੀ ਜਲਦੀ ਨਜ਼ਰ ਲੱਗ ਗਈ ਆਪਣੀਆਂ ਖੁਸ਼ੀਆਂ ਨੂੰ। ਜੈਮਲ, ਜਗੀਰੋ, ਜ਼ਿੰਦਗੀ ਦਾ ਵਿਹੜਾ ਹੁਣ ਆਪਣੇ ਲਈ ਨਹੀਂ ਰਿਹਾ, ਹੁਣ ਇੱਥੇ ਨਵੀਆਂ ਗੁੱਡੀਆਂ ਦੇ ਨਵੇਂ ਪਟੋਲੇ ਨੇ। ਜਗੀਰੋ, ਅੱਜ ਜਿੰਨਾ ਉਦਾਸ ਤਾਂ ਮੈਂ ਤੁਹਾਨੂੰ ਕਦੇ ਨਹੀਂ ਦੇਖਿਆ, ਕੀ ਹੋ ਗਿਆ ਰੌਸ਼ਨ ਦੇ ਪਾਪਾ? ਜੈਮਲ, ਤੇਰਾ ਪੁੱਤ ਕਹਿੰਦਾ ਜ਼ਮੀਨ ਵੇਚ ਦੇਵੋ। ਜਗੀਰੋ, ਕਹਿੰਦਾ ਜ਼ਮੀਨ ਦੇ ਪੈਸਿਆਂ ਨਾਲ ਅਖੇ ਘਰ ਖਰੀਦਣਾ ਕੈਨੇਡਾ ਵਿੱਚ। ਜਗੀਰੋ, ਜਦੋਂ ਤਾਂ ਰੌਸ਼ਨ ਕੋਈ ਮਤਲਬ ਦੀ ਗੱਲ ਕਰਦਾ ਫਿਰ ਤਾਂ ਉਹ ਤੁਹਾਡਾ ਪੁੱਤ ਹੋ ਜਾਂਦਾ ਹੈ। ਜਰਾ ਜਿੰਨੀ ਵੀ ਤੁਹਾਡੀ ਸੋਚ ਤੋਂ ਪਰਾਂ ਦੀ ਗੱਲ ਕਰੇ ਤਾਂ ਮੇਰਾ ਪੁੱਤ ਹੋ ਜਾਂਦਾ ਹੈ। ਐਨੀ ਜਲਦੀ ਨਹੀਂ ਬਦਲੀਦਾ ਰੌਸ਼ਨ ਦੇ ਪਾਪਾ। ਜੈਮਲ, ਜਗੀਰੋ ਤੈਨੂੰ ਯਾਦ ਹੋਣਾ ਕਿਵੇਂ ਕੰਜੂਸੀਆਂ ਕਰਕੇ ਘਰ ਬਣਾਇਆ ਸੀ ਆਪਾਂ। ਕਦੇ ਇੱਕ ਖਣ ਛੱਤ ਲੈਣਾ, ਕਦੇ ਦੋ। ਜਾਇਦਾਦ ਵੇਚ ਕੇ ਜਾਇਦਾਦ ਬਣਾਈ ਤਾਂ ਕੀ ਬਣਾਈ? ਜਗੀਰੋ, ਬੱਚਿਆਂ ਦੀ ਜਾਇਦਾਦ ਹੈ, ਵਰਤਣ ਦਿਓ ਉਹਨਾਂ ਨੂੰ ਜਿਵੇਂ ਚਾਹੁੰਦੇ ਨੇ। ਜੈਮਲ, ਨਹੀਂ ਨਹੀਂ ਜਗੀਰੋ, ਜੇ ਇਹਨਾਂ ਨੇ ਜ਼ਮੀਨ ਜਾਇਦਾਦ ਵੇਚ ਦਿੱਤੀ ਫਿਰ ਇਹਨਾਂ ਨੇ ਮੁੜ ਕੇ ਕਦੇ ਇਸ ਪਿੰਡ ਨਹੀਂ ਆਉਣਾ। ਆਪਣਾ ਤਾਂ ਨਾਮੋ ਨਿਸ਼ਾਨ ਮਿਟ ਜਾਣਾ ਇਸ ਪਿੰਡ ਵਿੱਚੋਂ।
ਜੈਮਲ ਸਿੰਘ ਬੋਲਦਾ ਬੋਲਦਾ ਬੈਠ ਗਿਆ ਸੀ। ਹੱਥ ਪੈਰ ਕੰਬ ਰਹੇ ਸਨ ਉਸਦੇ। ਹਲਕਾ ਹਲਕਾ ਦਰਦ ਵੀ ਸ਼ੁਰੂ ਹੋ ਗਿਆ ਸੀ ਛਾਤੀ ਵਿੱਚ। ਉਸ ਨੂੰ ਲੱਗ ਰਿਹਾ ਸੀ ਉਸ ਦਾ ਆਖਰੀ ਵਕਤ ਆ ਗਿਆ ਹੈ। ਉਸਨੇ ਹਿੰਮਤ ਕਰਕੇ ਜਗੀਰੋ ਦੀ ਤਸਵੀਰ ਦਾ ਫਰੇਮ ਖੋਲ੍ਹਣਾ ਸ਼ੁਰੂ ਕੀਤਾ। ਜਗੀਰੋ: ਜੈਮਲ ਦੇ ਪਾਪਾ, ਇਹ ਕੀ ਕਰ ਰਹੇ ਹੋ? ਜੈਮਲ: ਜਗੀਰੋ, ਲੱਗਦਾ ਮੇਰਾ ਰੁਖਸਤੀ ਦਾ ਵਕਤ ਆ ਗਿਆ ਹੈ। ਮੈਂ ਤੈਨੂੰ ਇੱਥੇ ਇਕੱਲਿਆਂ ਛੱਡ ਕੇ ਕਿਵੇਂ ਜਾ ਸਕਦਾ? ਜਗੀਰੋ: ਰੌਸ਼ਨ ਦੇ ਪਾਪਾ, ਉਹ ਕੰਸ ਤੇ ਦਵਾਈ ਪਈ ਹੈ, ਖਾ ਲਵੋ, ਬੱਚਿਆਂ ਨੂੰ ਵੀ ਆਵਾਜ਼ ਮਾਰ ਲਵੋ। ਜੈਮਲ: ਨਹੀਂ ਨਹੀਂ ਜਗੀਰੋ, ਅੱਜ ਮੈਂ ਦਵਾਈ ਨਹੀਂ ਖਾਣੀ। ਮੇਰੇ ਤੋਂ ਰੌਸ਼ਨ ਚੁੱਪ-ਚੁੱਪ ਦੇਖ ਨਹੀਂ ਹੁੰਦਾ, ਨਾ ਹੀ ਜਿਉਂਦੇ ਜੀ ਮੇਰਾ ਹੌਸਲਾ ਪੈਂਦਾ ਜ਼ਮੀਨ ਵੇਚਣ ਨੂੰ। ਆਪਣੀ ਕਹਾਣੀ ਖਤਮ ਹੋ ਜਾਵੇ, ਬੱਚੇ ਆਜ਼ਾਦ ਹੋ ਜਾਣਗੇ, ਫਿਰ ਕਰਨ ਜੋ ਇਹਨਾਂ ਦਾ ਜੀ ਕਰਦਾ ਹੈ। ਵੈਸੇ ਜਗੀਰ ਕੌਰੇ, ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ ਬੱਚਿਆਂ ਨੂੰ। ਮਾਪਿਆਂ ਦੇ ਅਹਿਸਾਸ ਤੇ ਜਜ਼ਬਾਤ ਦਾ ਵੀ ਧਿਆਨ ਰੱਖਣਾ ਚਾਹੀਦਾ ਸੀ। ਆਵਾਜ਼ ਮੱਧਮ ਪੈਂਦੀ ਜਾ ਰਹੀ ਸੀ ਜੈਮਲ ਸਿੰਘ ਦੀ। ਜੈਮਲ ਨੇ ਤਸਵੀਰ ਖੋਲ੍ਹ ਕੇ ਫਰੇਮ ਦੇ ਟੁਕੜੇ ਇਕੱਠੇ ਕਰਕੇ ਢੱਕ ਦਿੱਤੀ ਸੀ ਕੱਪੜੇ ਨਾਲ। ਅੱਖਾਂ ਵਿੱਚੋਂ ਹੰਝੂ ਵਹਿ ਤੁਰੇ ਸਨ। ਜੈਮਲ ਨੇ ਕਾਪੀ ਪੈਨਸਿਲ ਚੁੱਕ ਕੇ ਰੌਸ਼ਨ ਦੇ ਨਾਂ ਕੁਝ ਲਿਖਣਾ ਚਾਹਿਆ। ਸਭ ਤੋਂ ਉੱਪਰ ਆਖਰੀ ਖੱਤ ਲਿਖ ਕੇ ਕੰਬਦੇ ਹੱਥਾਂ ਨਾਲ ਲਿਖਣ ਲੱਗਿਆ, ਰੌਸ਼ਨ, ਅਲਵਿਦਾ ਪੁੱਤ। ਕਹਿੰਦੇ ਨੇ ਅੱਖੋਂ ਓਹਲੇ ਜੱਗੋਂ ਓਹਲੇ, ਭਾਵੇਂ ਤੂੰ ਤੇ ਤੇਰੀ ਮਾਂ ਮੈਨੂੰ ਨਜ਼ਰ ਨਹੀਂ ਸੀ ਆਉਂਦੇ, ਪਰ ਪੁੱਤ ਮੈਂ ਤੁਹਾਨੂੰ ਕਦੇ ਵੀ ਦਿਲ ਤੋਂ ਦੂਰ ਨਹੀਂ ਸੀ ਹੋਣ ਦਿੱਤਾ। ਹੁਣ ਜਦੋਂ ਮੈਂ ਵੀ ਤੇਥੋਂ ਦੂਰ ਜਾ ਰਿਹਾ, ਤੂੰ ਪੁੱਤ ਹਿੰਮਤ ਰੱਖੀਂ ਪੁੱਤ, ਸਹੀ ਫੈਸਲੇ ਲਈਂ ਜ਼ਿੰਦਗੀ ਵਿੱਚ। ਜਦੋਂ ਵੀ ਮਹਿਸੂਸ ਕਰੇਂਗਾ ਸਾਨੂੰ ਆਪਣੇ ਨਾਲ ਹੀ ਪਾਏਂਗਾ। ਹਾਂ, ਇੱਕ ਗੱਲ ਕਹਿਣਾ ਚਾਹੁੰਦਾ, ਇਹ ਘਰ ਮੈਂ ਬੀਰੋ ਨੂੰ ਦੇਣਾ ਚਾਹੁੰਦਾ। ਜਦੋਂ ਮੇਰਾ ਸੰਸਕਾਰ ਕਰੋਗੇ ਤਾਂ ਆਪਣੀ ਮਾਂ ਦੀ ਤਸਵੀਰ ਵੀ ਉਸੇ ਚਿਤਾ ਵਿੱਚ। ਹੰਝੂ ਥੰਮ ਗਏ ਸਨ, ਅੱਖਾਂ ਮੂਹਰੇ ਹਨੇਰਾ ਆ ਗਿਆ ਸੀ। ਘਬਰਾਇਆ ਨਹੀਂ ਸੀ ਜੈਮਲ ਆਪਣੇ ਜਾਣੇ ਤੇ। ਜ਼ੋਰ ਦੀ ਰੌਸ਼ਨ ਨੂੰ ਆਵਾਜ਼ ਮਾਰੀ ਸੀ, ਰੌਸ਼ਨ ਓਏ, ਆ ਜਾ ਪੁੱਤ। ਸਵੇਰਾ ਹੋਇਆ, ਸਭ ਉੱਠਣ ਵਾਲੇ ਸਨ। ਬੀਰੋ ਚਾਹ ਬਣਾ ਰਹੀ ਸੀ। ਥੋੜ੍ਹੀ ਦੇਰ ਬਾਅਦ ਬੀਰੋ ਨੇ ਜ਼ੋਰ ਦੀ ਚੀਕ ਮਾਰੀ, ਤਾਇਆ ਜੀ! ਸਭ ਭੱਜ ਕੇ ਕੋਲ ਆ ਗਏ। ਕਹਾਣੀ ਮੁੱਕ ਚੁੱਕੀ ਸੀ। ਉਹ ਆਵਾਜ਼ ਜੋ ਸਭ ਦੀ ਖੁਸ਼ੀ ਵਿੱਚ ਹਾਮੀ ਭਰਦੀ ਸੀ, ਬੰਦ ਹੋ ਚੁੱਕੀ ਸੀ। ਕਮਰੇ ਵਿੱਚ ਕਾਗਜ਼ ਖਿਲਰੇ ਪਏ ਸਨ ਅਤੇ ਸਰ੍ਹਾਣੇ ਕੋਲ ਰੌਸ਼ਨ ਦੇ ਵਿਆਹ ਦੀ ਤਸਵੀਰ ਪਈ ਸੀ। ਕਿਤੇ ਇੱਕ ਕਾਗਜ਼ ਤੇ ਜੈਮਲ ਦਾ ਲਿਖਿਆ ਸ਼ੇਰ ਪਿਆ ਸੀ। ਮੂੰਹ ਅੱਡਿਆ ਹੀ ਰਹਿ ਜਾਣਾ ਕਾਸੇ ਦਾ, ਭੁਰ ਜਾਣਾ ਇੱਕ ਦਿਨ ਭਰਮ ਪਤਾਸੇ ਦਾ। ਕੋਲ ਪੈਂਦਾ ਚੀਕ ਚਿਹਾੜਾ ਸੁਣਨਾ ਨਹੀਂ, ਅੰਤ ਹੋ ਜਾਣਾ ਆਖਰ ਖੇਡ ਤਮਾਸ਼ੇ ਦਾ। ਦੋਸਤੋ, ਤੁਸੀਂ ਸੁਣੀ ਕਹਾਣੀ ਜੈਮਲ ਸਿੰਘ ਗਰੇਵਾਲ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।